ਸ਼੍ਰੀ ਮੁਕਤਸਰ ਸਾਹਿਬ ਕੋਟਕਪੂਰਾ ਰੋਡ ਖੇਤ ਮਜ਼ਦੂਰਾਂ ਨੇ ਬਿਜਲੀ ਦਫ਼ਤਰ ਅੱਗੇ ਲਗਾਇਆ ਧਰਨਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਮਜ਼ਦੂਰ, ਗਰੀਬ ਪਰਿਵਾਰ ਬਿਜਲੀ ਦੇ ਬਿੱਲਾਂ ਨੂੰ ਲੈ ਕੇ ਕਾਂਗਰਸ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਗਰੀਬ ਪਰਿਵਾਰਾਂ ਦੇ ਪੱਟੇ ਹੋਏ ਮੀਟਰ ਵਾਪਸ ਲਗਾਏ ਜਾਣ ਅਤੇ ਵਧੇ ਹੋਏ ਬਿੱਲ ਕਾਰਨ ਹੋਰ ਮੀਟਰ ਨਾ ਪੱਟੇ ਜਾਣ। ਜੇਕਰ ਬਿਜਲੀ ਬੋਰਡ ਧੱਕੇਸ਼ਾਹੀ ਦੇ ਨਾਲ ਗਰੀਬ ਪਰਿਵਾਰਾਂ ਦੇ ਮੀਟਰ ਪੱਟਦੀ ਹੈ ਤਾਂ ਖੇਤ ਮਜ਼ਦੂਰ ਉਸ ਦਾ ਵੱਡੇ ਪੱਧਰ ਤੇ ਰੋਸ ਮੁਜ਼ਾਹਰਾ ਕਰਨਗੇ। ਖੇਤ ਮਜ਼ਦੂਰ ਯੂਨੀਅਨ ਨੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਬਿੱਲਾਂ ਦੇ ਖਿਲਾਫ ਰੋਸ ਮੁਜ਼ਾਹਰਾ ਕਰਨ ਦਾ ਐਲਾਨ ਕੀਤਾ ਹੈ।
ਸਾਡੀ ਐਕਸੀਅਨ ਸਾਹਿਬ ਨਾਲ ਜਿਹੜੀ ਮੀਟਿੰਗ ਹੋਈ ਆ, ਅਸੀਂ ਉਹਨਾਂ ਤੋਂ ਇਹ ਮੰਗ ਕੀਤੀ ਆ ਵੀ ਸਾਡੇ ਜਿਹੜੇ ਮੀਟਰ ਪੱਟਣੇ ਬੰਦ ਕੀਤੇ ਜਾਣ ਤੇ ਜਿਹੜੇ ਪਿਛਲੇ ਬਕਾਏ ਆ ਮਾਫ ਕੀਤੇ ਜਾਣ। ਐਕਸੀਅਨ ਸਾਹਿਬ ਦਾ ਕਹਿਣਾ ਇਹ ਸੀਗਾ ਵੀ ਜਿਹੜੇ ਪਿਛਲੇ ਬਕਾਇਆਂ ਵਾਲੇ ਅਸੀਂ ਪੰਜਾਬ ਸਰਕਾਰ ਨੂੰ ਭੇਜ ਦਿਆਂਗੇ ਤੇ ਮੀਟਰਾਂ ਬਾਰੇ ਆ ਜਿਨ੍ਹਾਂ ਦੇ ਕੋਈ ਬਾਹਲੇ ਬਿੱਲ ਆਏ ਆ, ਉਹ ਆਪਦੇ ਬਿੱਲ ਲੈ ਕੇ ਆ ਜਾਣ ਤੇ ਅਸੀਂ ਚੈੱਕ ਕਰ ਲਾਂਗੇ। ਪਰ ਅਸੀਂ ਨਾਲ ਉਹਨਾਂ ਨੂੰ ਇਹ ਕਿਹਾ ਕਿ ਜੇ ਪੰਜਾਬ ਦੇ ਪਿੰਡਾਂ ਦੇ ਵਿੱਚੋਂ ਮੀਟਰ ਪੱਟਣੇ ਨਾ ਬੰਦ ਕੀਤੇ ਤਾਂ ਮੀਟਰ ਪੱਟਣਾ ਤੁਹਾਡੇ ਅਧਿਕਾਰੀਆਂ ਦੇ ਘਿਰਾਓ ਕਰਾਂਗੇ।
ਬਿਜਲੀ ਮਹਿਕਮੇ ਨੇ ਸਾਡੇ ਖੇਤ ਮਜ਼ਦੂਰਾਂ ਨਾਲ ਜਿੰਨੇ ਬਿੱਲ ਵਿੱਤੋਂ ਭਰਨ ਤੋਂ ਜ਼ਿਆਦਾ ਭੇਜਤੇ ਆ, ਉਹਦੀ ਵਜ੍ਹਾ ਨਾਲ ਸਾਡੇ ਮਜ਼ਦੂਰਾਂ ਦੇ ਘਰਾਂ ਚੋਂ ਮੀਟਰ ਪੱਟੇ ਜਾ ਰਹੇ ਆ। ਬਿੱਲ ਭਰਨ ਦੀ ਸਾਡੀ ਹਾਲਤ ਹੈ ਨਹੀਂ, ਸਮਰੱਥਾ ਹੈ ਨਹੀਂ। ਇਸ ਕਰਕੇ ਮਜਬੂਰੀ ਤਹਿਤ ਅੱਜ ਇੱਥੋਂ ਦੇ ਸਿਸਟਮ ਨੂੰ, ਇੱਥੋਂ ਦੇ ਪ੍ਰਸ਼ਾਸਨ ਨੂੰ ਦੱਸਣ ਵਾਸਤੇ ਆਏ ਆ ਕਿ ਮਜ਼ਦੂਰਾਂ ਦੇ ਮੀਟਰ ਪੱਟਣੇ ਬੰਦ ਕੀਤੇ ਜਾਣ, ਮਜ਼ਦੂਰਾਂ ਨੂੰ ਜਿਹੜੇ ਵਾਧੂ ਆਏ ਹੋਏ ਬਿੱਲ ਆ। ਸਾਡੇ ਲਗਭਗ ਤੋਂ ਕਾਫੀ ਪਿੰਡਾਂ 'ਚ ਤਾਂ ਭਾਗਸਰ 'ਚ ਤਾਂ ਜਿਵੇਂ ਲੱਖ ਲੱਖ ਦੇ ਉੱਪਰ ਹੀ ਆਏ ਹੋਏ ਆ। ਉਹ ਆਮ 30 ਤੋਂ 50 ਤੱਕ ਸਭ ਨੂੰ ਆਏ ਹੋਏ ਆ, 50 ਤੋਂ ਤਾਂ ਉੱਪਰ ਉੱਪਰ ਸਭ ਨੂੰ ਆਏ ਹੋਏ ਆ, 30 ਤੋਂ 40 50 ਤੱਕ ਉੱਪਰ ਆ। ਜਾਣੀ ਬਹੁਤ ਵੱਡੀ ਰਕਮਾਂ ਨੇ ਜਿਹੜੀਆਂ ਸਾਡੇ ਮਜ਼ਦੂਰਾਂ ਦੀਆਂ ਭਰਨ ਦੀਆਂ ਸਮਰੱਥਾ ਨੇ।
ਇਹ ਮਜ਼ਦੂਰਾਂ ਦੇ ਜੋ ਬਿਜਲੀ ਦੇ ਬਿੱਲ ਬਹੁਤ ਵੱਡੇ ਵੱਡੇ ਆਏ ਆ ਕਰੋਨਾ ਦੇ ਮੌਕੇ, ਉਦੋਂ ਬਿਜਲੀ ਦੇ ਸਰਕਾਰਾਂ ਨੇ ਇਹ ਵਾਅਦਾ ਕਰਿਆ ਸੀ ਵੀ ਤੁਸੀਂ ਹੁਣ ਬਿੱਲ ਨਹੀਂ ਭਰੋਗੇ, ਤੇ ਉਦੋਂ ਦੇ ਬਿੱਲ ਜੁੜਦੇ ਜੁੜਦੇ ਹੁਣ ਬਿੱਲ ਜ਼ਿਆਦੇ ਹੋ ਗਏ ਆ ਤੇ ਹੁਣ ਮੀਟਰ ਪੱਟਣੇ ਸ਼ੁਰੂ ਕਰਤੇ ਇਹਨਾਂ ਨੇ। ਤੇ ਗਾਂਹ ਗਰਮੀ ਦਾ ਮਹੀਨਾ ਆ ਰਿਹਾ, ਗਾਂਹ ਮੱਛਰਾਂ ਤੋਂ ਸਾਡੇ ਬੰਦਿਆਂ ਨੂੰ ਬਿਮਾਰੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ, ਤਾਂ ਮਲੇਰੀਆ ਫੈਲੂਗਾ, ਤਾਂ ਗਾਂਹ ਸਰਕਾਰ ਕੋਲੇ ਇਹੋ ਜਿਹਾ ਕੋਈ ਇਲਾਜ ਦਾ ਇੰਤਜ਼ਾਮ ਵੀ ਹੈ ਨਹੀਂਗਾ। ਇਸ ਕਰਕੇ ਅਸੀਂ ਬਿਜਲੀ ਦੀ ਸਹੂਲਤ ਪੱਕੇ ਤੌਰ ਤੇ ਲੈਣੀ ਚਾਹੁੰਦੇ ਹਾਂ ਤੇ ਸਰਕਾਰ ਨੂੰ ਸਾਡੀ ਇਹ ਮੰਗ ਆ ਸਾਡੀ ਵੀ ਜਿਹੜੇ ਇਹ ਬਿੱਲ ਆ ਸਾਡੇ ਮਾਫ ਕੀਤੇ ਜਾਣ ਤੇ ਪੱਟੇ ਹੋਏ ਮੀਟਰ ਜਿਹੜੇ ਸਾਡੇ ਉਹ ਵਾਪਸ ਲਾਏ ਜਾਣ। ਇਹੋ ਹੀ ਸਾਡੀ ਸਰਕਾਰ ਨੂੰ ਬੇਨਤੀ ਹੈ। ਜੇ ਕੋਈ ਅਧਿਕਾਰੀ ਪਿੰਡਾਂ 'ਚ ਮੀਟਰ ਪੱਟਣ ਆਉਣਗੇ, ਅਸੀਂ ਉਹਨਾਂ ਦੇ ਘਿਰਾਓ ਕਰਾਂਗੇ ਤੇ ਗਾਂਹ ਜਦੋਂ ਵੋਟਾਂ ਮੰਗਣ ਇਹਨਾਂ ਦੇ ਐਮਐਲਏ ਆਉਣਗੇ, ਉਹਨਾਂ ਨੂੰ ਵੀ ਦੁੱਗਣੇ ਸਵਾਲ ਤੇ ਪਿੰਡਾਂ ਦਾ ਘਿਰਾਓ ਕਰਕੇ।
ਮੁਕਤਸਰ ਤੋਂ ਅਨਮੋਲ ਸਿੰਘ ਦੀ ਰਿਪੋਰਟ, SMZ News.